ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅੱਜ ਬਠਿੰਡਾ ਦੇ ਸਾਈ ਨਗਰ ਵਿੱਚ ਪਹੁੰਚੇ ਹਾਂ, ਜਿੱਥੇ ਬੀਤੀ ਰਾਤ ਜਿਹੜਾ ਪਾਣੀ ਵਾਲਾ ਸੂਆ ਟੁੱਟ ਗਿਆ, ਜਿਸ ਕਾਰਨ ਪੂਰਾ ਇਲਾਕਾ ਪ੍ਰਭਾਵਿਤ ਹੋਇਆ ਤੇ ਪੂਰੇ ਇਲਾਕੇ ਦੇ ਘਰਾਂ ਵਿੱਚ ਪਾਣੀ ਵੀ ਵੜ ਗਿਆ। ਹਾਲਾਂਕਿ ਲੋਕਾਂ ਨੇ ਵੀ, ਮਹੱਲਾ ਨਿਵਾਸੀਆਂ ਨੇ ਦੱਸਿਆ ਕਿ ਜਦੋਂ ਬੀਤੀ ਰਾਤ ਤੋਂ ਹੀ ਅਸੀਂ ਕੁਝ ਕੋਠਿਆਂ ਤੇ ਚੜ੍ਹੇ ਹਾਂ, ਕੁਝ ਗਲੀਆਂ ਵਿੱਚ ਜਾਂ ਉੱਚੀਆਂ ਜਗ੍ਹਾਵਾਂ ਤੇ ਖੜ੍ਹੇ ਹਾਂ, ਰੋਟੀ ਪਾਣੀ ਦਾ ਕੋਈ ਵੀ ਇੰਤਜ਼ਾਮ ਨਹੀਂ ਤੇ ਪੂਰਾ ਇਲਾਕਾ ਪ੍ਰਭਾਵਿਤ ਹੋਇਆ। ਪ੍ਰਸ਼ਾਸਨਿਕ ਅਧਿਕਾਰੀ ਸਿਰਫ ਨਹਿਰੀ ਵਿਭਾਗ ਦੇ ਐਸਡੀਓ ਹੀ ਪਹੁੰਚੇ ਨੇ ਜਾਂ ਸਿਵਲ ਡਿਫੈਂਸ ਦੀ ਟੀਮ ਪਹੁੰਚੀ ਆ, ਪਰ ਉਹਨਾਂ ਕੋਲੇ ਓਨੇ ਸਾਧਨ ਨਹੀਂ ਹੁੰਦੇ ਕਿ ਉਸ ਪਾਣੀ ਨੂੰ ਰੋਕਿਆ ਜਾਵੇ। ਇਹ ਸਰਕਾਰਾਂ ਦਾ ਜਾਂ ਪ੍ਰਸ਼ਾਸਨ ਦਾ ਕੰਮ ਹੁੰਦਾ ਇਸ ਨੂੰ ਰੋਕਣਾ। ਹਾਲਾਂਕਿ ਪਾਣੀ ਦਾ ਜਿਹੜਾ ਵਹਾਅ ਉਹ ਅੱਗੇ ਨਾਲੋਂ ਜ਼ਰੂਰ ਘਟਿਆ, ਪਰ ਫਿਰ ਵੀ ਉਸ ਪੂਰੇ ਇਲਾਕੇ ਦੇ ਵਿੱਚ ਪਾਣੀ ਲਗਾਤਾਰ ਆ ਰਿਹਾ। ਸਿਵਲ ਡਿਫੈਂਸ ਦੇ ਮੈਂਬਰ ਨੇ ਸਾਡੇ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਅ, ਕਿਸ ਤਰ੍ਹਾਂ ਦੇ ਹਾਲਾਤ ਨੇ। ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਹਰੀਓਮ ਠਾਕੁਰ ਜੀ, ਸਿਵਲ ਡਿਫੈਂਸ ਤੋਂ। ਇਹ ਮੇਰੇ ਅੰਡਰ ਪੈਂਦਾ ਜੀ ਏਰੀਆ।
ਹਾਂ, ਅ, ਇੱਕ ਮੈਨੂੰ ਐ ਦੱਸੋ ਵੀ ਅ, ਜਿਵੇਂ ਸੂਆ ਟੁੱਟਿਆ, ਹਾਲਾਤ ਕਿਹੋ ਜਿਹੇ ਨੇ?
ਹਾਲਾਤ ਗੰਭੀਰ ਨੇ ਜੀ। ਲੋਕਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਦੀ ਕਮਾਈ ਦੇ ਘਰ ਢਹਿ ਗਏ, ਲੋਕ ਅੰਦਰ ਫਸੇ ਹੋਏ ਹੈ। ਉਹਨਾਂ ਦੇ ਲਈ ਐਨਡੀਆਰਐਫ ਦੀ ਟੀਮ ਨੂੰ ਅਸੀਂ ਡੀਸੀ ਸਾਹਿਬ ਨਾਲ ਗੱਲ ਹੋਈ ਹੈ ਵੀ ਬੋਟਸ ਭੇਜਣ, ਔਰ ਦੂਸਰਾ ਇੱਥੋਂ ਦੇ ਲੋਕਾਂ ਦੇ ਲਈ ਹੁਣ ਤਿੰਨ ਜਾਂ ਚਾਰ ਦਿਨ ਤੋਂ ਸ਼ੈਲਟਰ ਦਾ ਪ੍ਰਬੰਧ ਕਰਨ, ਖਾਣੇ ਦਾ ਪ੍ਰਬੰਧ ਕਰਨ, ਦਵਾਈਆਂ ਦਾ ਪ੍ਰਬੰਧ ਕਰਨ, ਕਿਉਂਕਿ ਇਹ ਨਹੀਂ ਲੱਗਦਾ ਵੀ ਪੰਜ ਸੱਤ ਦਿਨ ਤੋਂ ਪਹਿਲਾਂ ਇਹ ਹੁਣ ਕੰਟਰੋਲ ਹੋ ਪਾਏਗਾ, ਕਿਉਂਕਿ ਮੋਰ ਦੈਨ ਪੰਜ ਫੀਟ ਪਾਣੀ ਹੈ ਜਿਹੜਾ ਲੋਕਾਂ ਦੇ ਘਰਾਂ 'ਚ ਭਰ ਚੁੱਕਿਆ ਹੈ।
ਤੇ ਅ, ਨਾਲ ਹੀ ਜਿਹੜਾ ਨਾਲ ਦੂਸਰਾ ਜਿਹੜਾ ਸੀਵਰੇਜ ਵਾਲਾ ਇੱਕ ਸੂਆ ਉਹ ਵੀ ਜਾਂਦਾ, ਉਹਦੇ ਵੀ ਹਾਲਾਤ ਕਹਿੰਦੇ ਮਾੜੇ ਨੇ।
ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਅਸੀਂ ਨਗਰ ਨਿਗਮ ਬਠਿੰਡਾ ਨੂੰ ਵੀ, ਕਿਉਂਕਿ ਕਾਉਂਸਲਰ ਸਾਹਿਬ ਇੱਥੇ ਮੌਜੂਦ ਸੀ, ਔਰ ਨਹਿਰੀ ਵਿਭਾਗ ਨੂੰ ਵੀ ਤਕਰੀਬਨ ਇੱਕ ਸਾਲ ਪਹਿਲਾਂ ਵੀ ਦੱਸਿਆ ਸੀ, ਥੋੜ੍ਹੇ ਦਿਨ ਪਹਿਲਾਂ ਵੀ ਦੱਸਿਆ ਸੀ, ਕਿਉਂਕਿ ਇਹ ਦੋ ਹਜ਼ਾਰ ਸਤਾਰਾਂ ਅਠਾਰਾਂ 'ਚ ਪਹਿਲਾਂ ਵੀ ਇਹ ਬਰਬਾਦੀ ਝੱਲ ਚੁੱਕੇ ਹੈ। ਔਰ ਅਗਰ ਕਿਧਰੇ ਉਹ ਇਨਫੋਰਮੇਸ਼ਨ ਸਾਡੇ ਕੋਲੇ ਸਿਵਲ ਡਿਫੈਂਸ ਕੋਲ ਆ ਜਾਂਦੀ ਤਾਂ ਅਸੀਂ ਇੱਕ ਹਜ਼ਾਰ ਰੁਪਏ 'ਚੋਂ ਜਿਹੜਾ ਖਾਰ ਪਿਆ ਹੋਇਆ ਸੀ ਉਹ ਭਰ ਦਿੰਦੇ। ਉਹ ਟੌਪ ਦੇ ਉੱਤੇ ਸੀ। ਹੁਣ ਪਾਣੀ ਓਵਰਫਲੋ ਹੋਣ ਕਰਕੇ ਸਿਰਫ ਇੱਕ ਹਜ਼ਾਰ ਰੁਪਇਆ ਖਰਚਣ ਤੇ ਅਣਗਹਿਲੀ ਕਰਨ ਕਰਕੇ ਜਿਹੜਾ ਉਹ ਤਿੰਨ ਫੁੱਟ ਦਾ ਇੱਕ ਏਰੀਆ ਸੀ, ਕੁਝ ਇੱਟਾਂ ਸੀਮਿੰਟ ਲੱਗਣੀ ਸੀ, ਮਿੱਟਾ ਮਿੱਟੀ ਭਰਨੀ ਸੀ, ਉਹ ਕਈ ਮੀਟਰ ਦਾ ਹੁਣ ਬਣ ਚੁੱਕਿਆ। ਹੁਣ ਇਹਨਾਂ ਦੇ ਵਸੋਂ ਇਹ ਬਾਹਰ ਹੋ ਚੁੱਕੇ ਹੈ। ਔਰ ਅਗਰ ਵਕਤ ਤੇ ਇਹਨਾਂ ਨੇ ਇਹਨੂੰ ਕੰਟਰੋ ਹੁਣ ਦੂਸਰਾ ਵੀ ਟੁੱਟ ਜਾਏਗਾ, ਅਗਰ ਪ੍ਰਸ਼ਾਸਨ ਨੇ ਕੇਅਰ ਨਹੀਂ ਕੀਤੀ ਤਾਂ ਗੰਦੇ ਪਾਣੀ ਵਾਲਾ ਵੀ ਟੁੱਟ ਜਾਏਗਾ। ਹੁਣ ਇਸ ਨੂੰ ਇਕੱਲਾ ਇਹ ਨਹੀਂ ਕਿ ਇਹਨਾਂ ਲੋਕਾਂ ਦਾ ਤਾਂ ਇੰਨਾ ਨੁਕਸਾਨ ਹੋ ਗਿਆ ਕਿ ਸ਼ਾਇਦ ਸਰਕਾਰ ਪੂਰਾ ਨਾ ਕਰ ਸਕੇ। ਤਿੰਨ ਤਿੰਨ ਪੀੜ੍ਹੀਆਂ ਦਾ ਨੁਕਸਾਨ ਸਰਕਾਰ ਤੋਂ ਨਹੀਂ ਪੂਰਾ ਹੋਣਾ, ਕੋਸ਼ਿਸ਼ ਕਰੇ ਸਰਕਾਰ, ਪਰ ਇਸ ਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਕਿ ਪੰਜਾਬ ਦੇ ਵਿੱਚ ਇੱਕ ਮੈਸੇਜ ਜਾਵੇ, ਗਰੀਬ ਲੋਕ ਇਸ ਤਰ੍ਹਾਂ ਦੁਬਾਰਾ ਤੰਗ ਨਾ ਹੋਣ।
ਇੱਕ ਅ, ਜਿਸ ਤਰ੍ਹਾਂ ਆਪਾਂ ਪਾਣੀ ਦੇ ਵਿੱਚ ਖੜੇ ਆ, ਚਲੋ ਹੈਲਪ ਵੀ ਕਰ ਰਹੇ ਆ ਤੁਸੀਂ, ਜੇ ਉਹ ਸੀਵਰੇਜ ਵਾਲਾ ਨਾਲਾ ਟੁੱਟ ਗਿਆ, ਪਾਣੀ ਇੱਧਰ ਆ ਗਿਆ, ਫਿਰ ਤਾਂ ਖੜਨਾ ਵੀ ਮੁਸ਼ਕਲ ਹੋ ਜੂ।
Then the situation will become worst, ਬੁਰਾ ਹਾਲ ਹੋ ਜਾਏਗਾ। ਕੁਝ ਅਫਸਰਾਂ ਨੇ ਦਫ਼ਤਰ 'ਚ ਬਹਿ ਕੇ ਕਾਗਜ਼ਾਂ ਤੇ ਕਾਰਵਾਈ ਕੀਤੀ ਹੈ, ਕਿਉਂਕਿ ਮੈਂ ਆਪ ਐਡਵਾਈਜ਼ਰ ਰਿਹਾ ਨਗਰ ਨਿਗਮ ਦੇ ਵਿੱਚ ਪੰਜ ਸਾਲ ਗਵਰਨਰ ਸਾਹਿਬ ਵੱਲੋਂ। ਉਹ ਕਾਗਜ਼ਾਂ ਕਰਕੇ ਕੰਮ ਹੋਇਆ। ਤੁਸੀਂ ਜਦੋਂ ਕਾਗਜ਼ ਚੈੱਕ ਕਰੋਗੇ, ਹੋ ਸਕਦਾ ਉੱਥੇ ਖਰਚੇ ਪਾਏ ਹੋਣ ਜੇ ਅਸੀਂ ਰਿਪੇਅਰ ਕਰਤੀ, ਪਰ ਨਾ ਸਫਾਈ ਹੋਈ ਹੈ ਇੱਥੇ, ਨਾ ਰਿਪੇਅਰ ਹੋਈ ਹੈ। ਤੇ ਜਦ ਕਿ ਲੋਕ ਇੰਨੇ ਜਾਗਰੂਕ ਹੈ, ਇਹਨਾਂ ਨੂੰ ਪਤਾ ਸੀ ਭੈਣ ਜੀ ਉਹਨਾਂ ਨੂੰ ਸਾਰਾ ਵੀ ਆ ਕਰ ਇਹ ਸਾਡੇ ਨਾਲ ਬਣੂਗੀ, ਹੈ ਨਾ?
ਕਿਹਾ ਸੀ।
ਨੇ ਦੱਸਿਆ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ ਜੀ।
ਅਹ ਕੀ ਕਹਿਣਾ ਚਾਹੁੰਦੇ ਆ, ਜਿਹੜਾ ਸੂਆ ਟੁੱਟ ਗਿਆ, ਹਾਲਾਤ ਕਿਹੋ ਜਿਹੇ ਨੇ?
ਦੇਖੋ ਜੀ, ਅਸੀਂ ਜਦੋਂ ਸਾਨੂੰ ਪਤਾ ਲੱਗ ਗਿਆ, ਚਲੋ ਉਹ ਕਿਸੇ ਦੇ ਵੱਸ ਦਾ ਰੋਗ ਨਹੀਂ, ਪਰ ਜਦੋਂ ਅਸੀਂ ਦੋ ਵਜੇ ਦੇ ਕਹੀ ਜਾਂਦੇ ਆ, ਪ੍ਰਸ਼ਾਸਨ ਸ਼ਾਇਦ ਉਦੋਂ ਮੌਕੇ ਤੇ ਆਉਂਦਾ ਤਾਂ ਕੰਟਰੋਲ ਹੋ ਸਕਦਾ ਸੀ, ਸਾਡਾ ਨੁਕਸਾਨ ਸ਼ਾਇਦ ਨਾ ਹੁੰਦਾ, ਪਰ ਕੋਈ ਆਇਆ ਹੀ ਨਹੀਂ। ਸੱਤ ਵੱਜ ਗਏ, ਹੁਣ ਤੱਕ ਨਹੀਂ। ਹੁਣ ਕੋਈ ਭੋਂ ਆਇਆ ਹੋਵੇ ਜੀ, ਕੋਈ ਨਹੀਂ ਆਇਆ।
ਸੱਤ ਚਾਲੀ ਹੋ
ਗਰੀਬਾਂ ਦਾ ਸਮਾਨ ਰੁੜ ਗਿਆ, ਰੋਟੀ ਪਕਾਉਣ ਨੂੰ ਜਾਂ ਕੋਈ ਨਹੀਂ, ਫਰਿੱਜ, ਰਸੋਈਆਂ ਭਰ ਗਈਆਂ, ਘਰ ਹੀ ਭਰ ਗਏ ਸਾਰੇ, ਬੁਰਾ ਹਾਲ ਹੋ ਗਿਆ, ਨਿੱਕੇ ਨਿੱਕੇ ਬੱਚੇ ਆ।
ਲੋਕ ਫਸੇ ਵੇ ਆ ਹਲੇ ਅੰਦਰ, ਬਿਮਾਰ ਲੋਕ ਫਸੇ ਵੇ।
ਜੇ
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹ ਕੰਟਰੋਲ ਹੋ ਜੇ। ਬਾਕੀ ਜਿਹੜੀ ਸੂਏ ਦੀ ਜਿਹੜੀ ਉੱਥੋਂ ਹਾਊਸਬੈਡ ਤੋਂ ਲੱਗ ਕੇ ਤੇ ਇੱਥੋਂ ਗਲ ਅਹ ਵਜ਼ੀਰੇ ਬਾਗ ਤੱਕ ਕੰਧ ਪੱਕੀ ਹੋ ਜੇ, ਗ੍ਰੀਨ ਸਿਟੀ ਤੱਕ, ਤਾਂ ਸ਼ਾਇਦ ਗਾਂਹ ਅੱਗੇ ਤੋਂ ਸਾਡੀ ਕੋਈ ਬਚਤ ਰਹਿ ਜੇ। ਨਹੀਂ ਤਾਂ ਵੇਖੋ ਜੀ, ਥਾਂ ਥਾਂ ਤੋਂ ਸੂਆ ਟੁੱਟ ਜਾਂਦਾ, ਬੁਰਾ ਹਾਲ ਹੈ। ਕਿੰਨਾ ਕੁ ਚਿਰ ਅਸੀਂ ਇਹ ਕਰਦੇ ਰਹਾਂਗੇ?
ਇਹ ਰੋਟੀ ਪਾਣੀ ਦਾ ਹੁਣ ਘਰਾਂ ਦੇ ਕਿਸ ਤਰ੍ਹਾਂ ਦੇ ਹਾਲਾਤ?
ਵੇਖੋ ਜੀ, ਜਿਹਦੇ ਕਿਸੇ ਦੇ ਮਨ ਪਿਰਸ ਪਊਗੀ, ਰੋਟੀ ਇਹਨਾਂ ਨੂੰ ਗਰੀਬਾਂ ਨੂੰ ਦੇ ਜੂਗਾ। ਹੁਣ ਤਾਂ ਘਰੇ ਤਾਂ ਪੱਕਦੀ ਨਹੀਂ ਗਰੀਬਾਂ ਦੇ ਰੋਟੀ, ਕਈ ਦਿਨ ਹੀ ਨਹੀਂ ਪੱਕਣੀ ਜੀ।
ਅਹ ਸੋ ਅਹ ਇਸ ਤਰ੍ਹਾਂ ਦੇ ਹਾਲਾਤ ਨੇ।
ਤਾਂ ਸਮੈਲ ਹੀ ਜਿਵੇਂ ਦੀ ਮੈਨੂੰ
ਅਹ ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਉਂਦੇ ਆ ਵੀ ਜਿਹੜਾ ਪੂਰਾ ਇਲਾਕਾ ਸੂਏ ਦੇ ਪਾਣੀ ਅਹ ਕਾਰਨ ਜਿਹੜਾ ਪ੍ਰਭਾਵਿਤ ਹੋ ਰਿਹਾ। ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਐਸਡੀਓ ਨਹਿਰੀ ਵਿਭਾਗ ਦੇ ਪਹੁੰਚੇ ਸੀ, ਉਹਨਾਂ ਨੇ ਜ਼ਰੂਰ ਜਾਣਕਾਰੀ ਦਿੱਤੀ ਹੈ ਵੀ ਪਾਣੀ ਪਿੱਛੋਂ ਘਟਾ ਦਿੱਤਾ ਗਿਆ ਜਾਂ ਬੰਦ ਕਰ ਦਿੱਤਾ ਗਿਆ, ਪਰ ਹਜੇ ਪੂਰਨ ਤੌਰ ਤੇ ਜਿਹੜਾ ਪਾਣੀ ਉਹ ਬੰਦ ਨਹੀਂ ਹੋਇਆ ਔਰ ਪੂਰੇ ਇਲਾਕੇ ਨੂੰ ਪ੍ਰਭਾਵਿਤ ਕੀਤਾ ਹੋਇਆ। ਲੋਕਾਂ ਦੇ ਘਰਾਂ ਵਿੱਚ ਪਾਣੀ ਵੜ ਚੁੱਕਿਆ ਤੇ ਰੋਟੀ ਪਾਣੀ ਦੇ ਵੀ ਜਿਹੜੀ ਅ, ਮੁਸ਼ਕਲ ਆ ਰਹੀ ਆ। ਔਰ ਇਲਾਕਾ ਨਿਵਾਸੀਆਂ ਨੇ ਦੱਸਿਆ ਵੀ ਇਹ ਅੱਜ ਦੀ ਨਹੀਂ, ਬਹੁਤ ਸਾਰੇ ਜਾਣੀ ਹਫ਼ਤਾ ਦਸ ਦਿਨ ਤੱਕ ਇਹ ਜਿਹੜਾ ਹਾਲਾਤ ਆ ਉਹ ਨਾਰਮਲ ਨਹੀਂ ਹੋਣ ਵਾਲੇ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਵੀ ਇਹਨਾਂ ਅ, ਜਿਹੜੇ ਇਲਾਕਾ ਨਿਵਾਸੀ ਆ, ਮਹੱਲਾ ਨਿਵਾਸੀ ਆ, ਉਹਨਾਂ ਵਾਸਤੇ ਕੋਈ ਸ਼ੈਲਟਰ ਦਾ ਪ੍ਰਬੰਧ ਕੀਤਾ ਜਾਵੇ, ਜਿਸ ਵਿੱਚ ਖਾਣ ਪੀਣ ਦਾ ਤੇ ਦਵਾਈਆਂ ਦਾ ਇੰਤਜ਼ਾਮ ਹੋਵੇ। ਨਾਲ ਹੀ ਨਗਰ ਨਿਗਮ ਨੂੰ ਜਿਹੜਾ ਉਹ ਅ, ਸੀਵਰੇਜ ਦਾ ਪਾਣੀ ਆ ਉਸ ਵੱਲ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਉਹ ਸੀਵਰੇਜ ਦਾ ਸੂਆ ਟੁੱਟ ਗਿਆ ਜਾਂ ਪਾਣੀ ਇੱਧਰ ਆਉਣ ਲੱਗ ਗਿਆ ਤਾਂ ਫਿਰ ਇਸ ਇਲਾਕੇ ਵਿੱਚ ਖੜਨਾ ਵੀ ਮੁਸ਼ਕਲ ਹੋ ਜਾਊਗਾ ਤੇ ਕੰਮ ਕਰਨਾ ਵੀ ਮੁਸ਼ਕਲ ਹੋਊਗਾ। ਜ਼ਰੂਰ ਇਸ ਵੱਲ ਧਿਆਨ ਦੇਣਾ ਚਾਹੀਦਾ। ਅਧਿਕਾਰੀ ਕੀ ਕਹਿੰਦੇ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ, ਮੁਹੱਲਾ ਨਿਵਾਸੀਆਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ। क्या नाम है तुम्हारा?
पूनम देवी।
तो कौन सा एरिया है ये?
ये साई नगर है।
तो क्या हुआ है ये आज?
ये अब रात में जब एक बजे सूट उठ गया, रात में एक बजे सूट उठ के पूरा पानी भर गया घर में।
तो कितने बजे टूटा है?
ये एक बजे टूटा है।
तो कितने के घरों में पानी भर गया?
ये पूरा साई नगर भर गए, पूरा साई नगर भर छाती पानी, इतनी इतनी पानी है।
पूरा साई में।
रसोई में न खाने पीने का व्यवस्था कुछ नहीं।
कितने अ, कोई आया प्रशासनिक अधिकारी?
नहीं, कोई भी नहीं आया, कोई कारोबारी नहीं आया, नहीं कोई आया मदद करने के लिए।
नुक, नुक, नुकसान कितना हो गया?
नुकसान तो काफी हो, घरे पानी भर के तो नुकसान काफी हो गया।
नुकसान तो
सारा कपड़ा लत्ता
तो खाना
बहुत हो गया जी।
सारा भीज गया।
पानी बनाया कुछ?
अभी कुछ नहीं बना हुआ।
तो क्या मांग करते हो प्रशासन से?
क्या मांगते, यही मदद करो, सहायता करो, जो नुकसान है उसको भरपाई करो।
जो नुकसान हुआ उसकी भरपाई करी जाए। ਮੇਰਾ ਨਾਮ ਵਿਨੋਦ ਕੁਮਾਰ ਹੈ ਜੀ।
ਇਹ ਕਿਹੜਾ ਏਰੀਆ ਹੈ?
ਇਹ ਸਾਈ ਨਗਰ ਬਠਿੰਡਾ ਹੈ ਜੀ।
ਇਹ ਕੀ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਜੀ ਰਾਤ ਨੂੰ ਇੱਕ ਵਜੇ ਜੀ, ਇੱਥੋਂ ਸੂਆ ਟੁੱਟ ਗਿਆ ਔਰ ਸਾਰੀਆਂ ਮੰਨ ਲਓ ਕਲੋਨੀ ਦੇ ਪਾਣੀ ਭਰ ਗਿਆ ਰਾਤ ਨੂੰ ਇੱਕ ਵਜੇ ਤੇ ਬਹੁਤ ਨੁਕਸਾਨ ਹੋ ਗਿਆ।
ਅੱਛਾ। ਹਮ।
ਸਾਨੂੰ ਪ੍ਰਸ਼ਾਸਨ ਨਾਲ ਇਹੀ ਹੈ ਕਿ ਜੀ ਸਾਡੀ ਭਰਪਾਈ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ ਜੀ।
ਤੇ ਕਿੰਨੇ ਕੁ ਘਰਾਂ 'ਚ ਪਾਣੀ ਵੜ ਗਿਆ?
ਇਹ ਜੀ ਸਾਰੀ ਕਲੋਨੀ 'ਚ ਹੀ ਵੜ ਗਿਆ ਲਗਭਗ ਜਿੰਨੀ ਵੀ ਹੈਗੀ। ਪੰਜ ਸਾਡੇ ਗਲੀ ਦੇ ਘੱਟੋ ਘੱਟ ਪੰਜ ਪੰਜ ਫੁੱਟ ਪਾਣੀ ਚੜ ਗਿਆ ਜੀ।
ਤੇ- ਤੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕੀਤੀ ਜਾਵੇ ਜਿਹੜਾ ਨੁਕਸਾਨ ਹੋਇਆ ਉਹਦੀ ਸਰਕਾਰ ਭਰਪਾਈ ਕਰੇ ਜੀ ਸਾਡੀ ਜੀ।
ਅਹ ਕ- ਕੋਈ ਅਧਿਕਾਰੀ ਪਹੁੰਚੇ ਨੇ ਇੱਥੇ?
ਕੋਈ ਨਹੀਂ ਪਹੁੰਚੇ ਜੀ ਇੱਥੇ। ਜਿਹੜੇ ਪ੍ਰਸ਼ਾਸਨ ਪੁਲਿਸ ਵਾਲੇ ਪਹੁੰਚੇ ਉਹ ਵੀ ਇੱਥੇ ਖੜੇ, ਉਹਨਾਂ ਨੇ ਕੁਝ ਨਹੀਂ ਕੀਤਾ ਜੀ। ਸ਼ੇਰ ਦੇ ਸਾਡੇ ਨਾਲ ਹੀ ਖੜੇ ਨੇ, ਕੋਈ ਕਾਰਵਾਈ ਨਹੀਂ ਕੀਤੀ, ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ ਇੱਥੇ।
ਮੇਰਾ ਰਾਜੂ ਨਾਮ ਜੀ।
ਤੇ ਕਿਹੜਾ ਏਰੀਆ ਹੈ?
ਇਹ ਹੈਗਾ ਆਪਣਾ ਸਾਈ ਨਗਰ, ਦਸ ਨੰਬਰ ਗਲੀ ਹੈ।
ਤੇ ਕੀ ਘਟਨਾ ਵਾਪਰੀ ਹੈ ਜੀ?
ਇਹ ਘਟਨਾ ਜੀ ਰਾਤ ਨੂੰ ਅਹ, ਇੱਕ ਸਵਾ ਇੱਕ ਵਜੇ ਸੂਆ ਟੁੱਟਿਆ। ਠੀਕ ਹੈ ਜੀ, ਉੱਠੇ ਅਸੀਂ ਲੈਂਟਰ ਪਾ ਕੇ ਹਟੇ ਸੀ ਸ਼ਾਮ ਨੂੰ ਕੱਲ ਪਰਸੋਂ ਸੱਤ ਵਜੇ।
ਹੂੰ।
ਹੁਣ ਸਾਡੀ ਸਾਰਾ ਨਿਉ ਦੇ ਵਿੱਚ ਪਾਣੀ ਵਗ ਗਿਆ।
ਅੱਛਾ, ਨਵਾਂ ਪਾ ਰਹੇ ਹੋ ਇਹ ਮਕਾਨ?
ਆਹ ਨਵਾਂ ਪਾਇਆ।
ਹੂੰ।
ਠੀਕ ਹੈ, ਕੋਈ ਅਸੀਂ ਨੌਕਰੀ ਵਾਲੇ ਵੀ ਹੈ ਨਹੀਂ, ਕੋਈ ਉਹ ਵੀ ਹੈ ਨਹੀਂ, ਜੇ ਵੀ ਹੈਗਾ ਤਾਂ ਕੰਮ ਕਰ ਕਰਕੇ ਪਾਇਆ ਮਕਾਨ।
ਤਾਂ ਅਹ, ਜਿਹੜਾ ਕੋਈ ਅਧਿਕਾਰੀ ਪਹੁੰਚਿਆ ਪ੍ਰਸ਼ਾਸਨ?
ਕੋਈ ਨਹੀਂ ਅਧਿਕਾਰੀ ਪਹੁੰਚਿਆ ਜੀ। ਜਿਹੜਾ ਵੀ ਏਰੀਆ ਐਮ ਐਲ ਏ ਹੈ, ਕੋਈ ਵੀ ਹੈਗਾ, ਕੋਈ ਨਹੀਂ ਪਹੁੰਚਿਆ ਸਾਡੇ ਕੋਲ।
ਕਿਹੜਾ ਏਰੀਆ ਹੈ?
ਸਾਈ ਨਗਰ ਹੈਗਾ ਜੀ।
ਇਹ ਕਿੰਨੇ ਕਿੰਨੇ ਕੁ ਵਜੇ ਟੁੱਟਿਆ ਇਹ?
ਇਹ ਇੱਕ ਸਵਾ ਇੱਕ ਵਜੇ ਟੁੱਟਿਆ ਜੀ।
ਤੇ ਹੁਣ ਪਾਣੀ ਆ ਹੀ ਰਿਹਾ ਕਿ ਬੰਦ ਹੋ ਗਿਆ?
ਪਾਣੀ ਜੀ ਇਹਨਾਂ ਨੇ ਸਿਰਫ ਚਾਰ ਫੁੱਟ ਬੰਦ ਕੀਤਾ, ਉਹ ਵੀ ਚਾਰ ਪੰਜ ਵਜੇ ਸਵੇਰੇ।
ਹੂੰ।
ਠੀਕ ਹੈ ਜੀ, ਉਸ ਤੋਂ ਪਹਿਲਾਂ ਤਾਂ ਪਾਣੀ ਫੁੱਲ ਆ ਰਿਹਾ ਸੀ।
ਕੀ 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 ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਕੀ ਕਰਦੇ ਆ ਜੀ, ਬਸ ਆਹ ਦੇਖੋ, ਵੈਸੇ ਤੁਹਾਡੇ ਸਾਹਮਣੇ ਹੈ ਜੀ। ਆਹ ਤਾਂ ਵੈਸੇ ਇਹੋ ਜਿਹਾ ਕੰਮ ਹੋਵੇ, ਜੇ ਸਾਡਾ ਘਰ ਹੀ ਇਹੋ ਨਾ ਹੋਵੇ, ਛੱਤ ਨਾ ਹੋਵੇ, ਬੰਦਾ ਕੀ ਕਰ ਸਕਦਾ ਜੀ।
ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੋਵੀ ਹੈ ਜੀ।
ਅਹ ਕਿਹੜਾ ਏਰੀਆ ਹੈ?
ਇਹ ਬਠ- ਸ਼ਾਹੀ ਨਗਰ ਬਠਿੰਡਾ।
ਤੇ ਕੀ ਘਟਨਾ ਵਾਪਰੀ?
ਇਹ ਵਾਪਰੀ ਹੈ ਜੀ, ਅਸੀਂ ਨਾ ਸੁੱਤੇ ਪਏ ਰਾਤ ਨੂੰ ਤੇ ਇਹਦੇ ਪੁਲ ਬਣਾਉਣ ਵਾਸਤੇ ਆਏ ਸੀਗੇ ਤੇ ਪੁਲ ਬਣਾਉਣ ਵਾਸਤੇ ਕਹਿੰਦੇ ਪਹਿਲਾਂ ਤਾਂ ਬੰਦ ਕਰਤਾ ਸੀ ਉਹਨਾਂ ਨੇ ਜੀ, ਤੇ ਸੁੱਤੇ ਪਏ ਪਾਣੀ ਆਇਆ, ਅਸੀਂ ਸਾਰੇ ਭਿੱਜੇ ਪਏ ਆ ਤੇ ਸਾਡੇ ਆਟੇ ਦੀ ਟੈਂਕੀ ਤੇ ਸਾਰੇ ਕੱਪੜੇ ਜਿਹੜੇ ਸਾਰਾ ਕੁਝ ਗਿੱਲਾ ਹੋਇਆ ਪਿਆ ਜੀ।
ਤੇ ਕਿੰਨੇ ਕੁ ਘਰਾਂ 'ਚ ਪਾਣੀ ਵੜ ਗਿਆ?
ਇਹ ਸਾਰੇ ਏਰੀਆ ਡੁੱਬੇ ਪਿਆ ਜੀ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ?
ਕੋ ਕੋਈ ਨਹੀਂ ਆਇਆ ਜੀ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਏਰੀਆ ਹੈ?
ਅ, ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਤੇ ਸਾਡੀ ਰਿਹਾਇਸ਼ ਹਾਊਸ ਫੈਡ ਕਲੋਨੀ ਦੇ ਵਿੱਚ ਹੈ, ਜੋ ਕਿ ਸਾਈ ਨਗਰ ਦੇ ਨਾਲ ਲੱਗਦੀ ਆ। ਤਾਂ ਇੱਥੋਂ ਦੇ ਲੋਕਾਂ ਦੇ ਸਾਨੂੰ ਵੀ ਫੋਨ ਗਏ ਸੀ, ਪ੍ਰਸ਼ਾਸਨ ਨੂੰ ਵੀ ਫੋਨ ਕੀਤੇ, ਤਾਂ ਪਤਾ ਲੱਗਿਆ ਕਿ ਇੱਥੇ ਸਾਈ ਨਗਰ ਦੇ ਵਿੱਚ ਕਾਫੀ ਪਾਣੀ ਆ ਗਿਆ। ਤਾਂ ਇੱਥੇ ਆ ਕੇ ਪਤਾ ਲੱਗਿਆ ਕਿ ਸਾਈ ਨਗਰ ਦੇ ਨਾਲ ਦੀ ਜਿਹੜਾ ਗਣਪਤੀ ਤੇ ਹਾਊਸ ਦੇ ਬੈਕ ਸਾਈਡ ਜਿਹੜਾ ਸੂਆ ਲੰਘਦਾ ਹੈ, ਉਹ ਟੁੱਟ ਚੁੱਕਾ ਹੈ ਤੇ ਸੂਏ ਦੇ ਵਿੱਚ ਕਾਫੀ ਪਾਣੀ ਵੀ, ਬਰਸਾਤੀ ਪਾਣੀ ਥੋੜ੍ਹਾ ਜਿਹਾ ਬਰਸਾਤ ਹੋਣ ਕਰਕੇ ਪਾਣੀ ਕਾਫੀ ਜ਼ਿਆਦਾ ਆ ਰਿਹਾ ਸੀ ਤੇ ਉਹ ਵੇਖਦਿਆਂ ਵੇਖਦਿਆਂ ਪਾਣੀ ਜ਼ਿਆਦਾ ਕਾਫੀ ਜ਼ਿਆਦਾ ਟੁੱਟ ਗਿਆ ਸੂਆ, ਜਿਸ ਨਾਲ ਕਿ ਸਾਈ ਨਗਰ ਦੇ ਸ- ਤਕਰੀਬਨ ਸਾਰੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਤਾਂ ਇੱਥੋਂ ਦੇ ਰਹਿਣ ਵਾਲੇ ਲੋਕਾਂ ਦੇ ਘਰਾਂ 'ਚ ਪਾਣੀ ਵੜਨ ਕਰਕੇ ਜੋ ਉਹਨਾਂ ਦੇ ਜਿਹੜਾ ਸਮਾਨ ਹੈ ਘਰ ਦਾ, ਉਹ ਸਾਰਾ ਖਰਾਬ ਹੋ ਚੁੱਕਾ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਜਿਹੜਾ ਸੂਆ ਹੈਗਾ, ਇਸ ਨੂੰ ਜੋ ਟੁੱਟਿਆ ਹੈਗਾ ਇਹਨੂੰ ਬੰਦ ਕੀਤਾ ਜਾਵੇ ਤੇ ਅੱਗੇ ਤੋਂ ਜਾ ਕੇ ਇਸ ਦਾ ਪਰਮਾਨੈਂਟ ਇੱਕ ਹੱਲ ਕੀਤਾ ਜਾਵੇ ਤਾਂ ਕਿ ਇਹ ਕਦੇ ਵੀ ਨਾ ਟੁੱਟੇ, ਕਿਉਂਕਿ ਇਸ ਤੋਂ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਵੀ ਇਹ ਸੂਆ ਟੁੱਟ ਚੁੱਕਾ ਹੈ। ਉਸ ਟਾਈਮ ਤੇ ਵੀ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ। ਤਾਂ ਅਸੀਂ ਪ੍ਰਸ਼ਾਸਨ ਤੋਂ ਇਹੀ, ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਸੂਏ ਦਾ ਪੱਕਾ ਹੱਲ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਟੁੱਟੇ ਨਾ। ਤੇ ਦੂਸਰੀ ਸਾਡੀ ਇੱਕ ਇਹ ਮੰਗ ਆ ਕਿ ਜੋ ਲੋਕ ਇੱਥੇ ਰਹਿੰਦੇ ਹਨ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਕਈ ਲੋਕਾਂ ਦੇ ਘਰ ਵੀ ਇੱਥੋਂ ਡਿੱਗ ਗਏ ਜਾਂ ਉਹਨਾਂ ਦੇ ਘਰਾਂ ਦਾ ਸਮਾਨ ਜਿਹੜਾ ਉਹ ਖਰਾਬ ਹੋ ਗਿਆ, ਉਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ ਤੇ ਉਹਨਾਂ ਦਾ ਉਹਨਾਂ ਦੀ ਮਦਦ ਕੀਤੀ ਜਾਵੇ, ਤੇ ਇਹੀ ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਜੀ।
ਅਹ ਕਿੰਨੀਆਂ ਕੁ ਟੀਮਾਂ ਇੱਥੇ ਆਈਆਂ ਹੋਈਆਂ ਬਚਾਅ?
ਹਾਂਜੀ, ਇਹ ਅ, ਸਾਨੂੰ ਪਤਾ ਲੱਗਿਆ ਕਿਉਂਕਿ ਮੈਂ ਵੀ ਲਗਭਗ ਸਾਢੇ ਕੁ ਤਿੰਨ ਵਜੇ ਇੱਥੇ ਆ ਗਿਆ ਸੀ। ਤਾਂ ਮੌਕੇ ਤੇ ਜਿਹੜਾ ਕਿ ਸਾਡੇ ਮੌਜੂਦਾ ਆਪਣੇ ਚੌਂਕੀ ਇੰਚਾਰਜ ਨੇ ਸਰਦਾਰ ਹਰਜੀਤ ਸਿੰਘ, ਉਹ ਨਾ ਬਹੁਤ ਜਲਦੀ ਅ, ਲਗਭਗ ਉਹ ਦੋ ਕੁ ਵਜੇ, ਸਵਾ ਦੋ ਵਜੇ ਇੱਥੇ ਪਹੁੰਚ ਚੁੱਕੇ ਸੀ ਤੇ ਲੋਕਾਂ ਦੇ ਨਾਲ ਗੱਲਬਾਤ ਕੀਤੀ, ਜੋ ਉਹ ਕਰ ਸਕਦੇ ਸੀ ਲੋਕਾਂ ਦੀ ਉਹਨਾਂ ਨੇ ਸਹਾਇਤਾ ਕੀਤੀ ਆ। ਬਾਕੀ ਇਰੀਗੇਸ਼ਨ ਮਹਿਕਮੇ ਵਾਲੇ ਦੇ ਮੈਨੂੰ ਪਤਾ ਲੱਗਿਆ ਕਿ ਐਸ ਡੀ ਓ ਸਾਹਿਬ ਆਏ ਨੇ, ਉਹ ਵੀ ਹੁਣੇ ਇੱਥੇ ਮੈਂ ਉਹਨਾਂ ਨੂੰ ਦੇਖਿਆ ਸੀ, ਆਏ ਸੀ ਉਹ, ਤਾਂ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਪੂਰਾਂਗੇ। ਤਾਂ ਕੁਝ ਲੋਕਾਂ ਨੇ ਜਾ ਕੇ ਉੱਥੇ ਗੋਬਿੰਦਪੁਰੇ ਖੁਦ ਆਪ ਜਾ ਕੇ ਉੱਥੋਂ ਜਾ ਕੇ ਇਹ ਸੂਆ ਬੰਦ ਕਰਾਇਆ ਤਾਂ ਕਿ ਇੱਥੇ ਪਾਣੀ ਪਿੱਛੋਂ ਬੰਦ ਹੋ ਜੇ ਤੇ ਅੱਗੇ ਉਹਦਾ ਨਿਕਾਸ ਘਟੇ, ਤਾਂ ਕਿ ਇਹ ਪਾਣੀ ਜਿਹੜਾ ਹੈਗਾ ਬੰਦ ਹੋ ਜੇ।
ਕੀ ਨਾਮ ਹੈ?
Sham Lal Jain, M C ward number ਚੌਵੀ ਤੋਂ ਮੈਂ।
ਅਹ ਕੀ ਕਹਿਣਾ ਚਾਹੋਗੇ ਜਿਹੜਾ ਸਾਈ ਨਗਰ ਚ ਸੂਆ ਟੁੱਟਿਆ?
ਜਿਹੜਾ ਸਾਈ ਨਗਰ ਸੂਆ ਟੁੱਟਿਆ ਸਰ, ਇਹ ਨਹਿਰੀ ਵਿਭਾਗ ਦੀ ਥੋੜ੍ਹੀ ਬੇਪਰਵਾਹੀ, ਨਲਾਇਕੀ ਦੇ ਕਾਰਨ ਟੁੱਟਿਆ। ਇਹਨਾਂ ਨੂੰ ਮੌਸਮ ਦੇ ਵਿੱਚ, ਬਰਸਾਤੀ ਮੌਸਮ ਦੇ ਖਾਸ ਤੌਰ ਤੇ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਆਪਾਂ ਨੂੰ। ਇੱਥੋਂ ਪਹਿਲਾਂ ਵੀ ਜਿਹੜਾ ਟੁੱਟਿਆ ਸੀ, ਇੱਥੇ ਇੱਕ ਇਹਨਾਂ ਨੇ ਟੋਆ ਪੱਟਿਆ ਸੀ ਪੁਲੀ ਬਣਾਉਣ ਵਾਸਤੇ। ਉਹਦੇ ਬਾਰੇ ਮੈਂ ਤਿੰਨ ਚਾਰ ਦਿਨ ਪਹਿਲਾਂ ਇਹਨਾਂ ਨੂੰ ਕਿਹਾ ਸੀ ਤੇ ਇਹਨਾਂ ਨੇ ਗੱਟੇ ਵਗੈਰਾ ਲਗਾਤੇ ਸੀ, ਪਰ ਜਦੋਂ ਨਾਲ ਹਾਲਾਤ ਹੋਏ ਸੀ, ਇਹਨਾਂ ਨੂੰ ਸਾਰੇ ਪਾਸੇ ਨਿਗਾਹ ਮਾਰਨੀ ਚਾਹੀਦੀ ਸੀ। ਉਹਦੇ ਬਿਲਕੁਲ ਨਾਲ ਟੁੱਟਿਆ ਇਹ ਤੇ ਕਾਫੀ ਘਰਾਂ ਦਾ ਬਹੁਤ ਮੇਜਰ ਨੁਕਸਾਨ ਹੋ ਗਿਆ। ਘਰਾਂ ਦੇ ਵਿੱਚ ਪਾਣੀ ਛੇ ਛੇ, ਪੰਜ ਪੰਜ, ਛੇ ਛੇ ਫੁੱਟ ਪਾਣੀ ਘਰਾਂ ਦੇ ਵਿੱਚ ਖੜ੍ਹਾ ਹੈ। ਲੋਕਾਂ ਦਾ ਸਮਾਨ ਘਰਾਂ ਦੇ ਵਿੱਚ ਤੈਰੀ ਜਾਂਦਾ ਹੈ। ਗਰੀਬ ਪਰਿਵਾਰ ਇਹ ਵਿਚਾਰੇ, ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਮੈਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰੂੰਗਾ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਨੂੰ ਦਿੱਤਾ ਜਾਵੇ ਤੇ ਗਾਂਹ ਨੂੰ ਇਸ ਗੱਲ ਦਾ ਖਿਆਲ ਰੱਖਿਆ ਜਾਵੇ ਕਿਤੇ ਵੀ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਇਹਨਾਂ ਨੂੰ ਰਾਤ ਨੂੰ ਪਤਾ ਲੱਗਣ ਕਾਰਨ ਬਚਾਅ ਹੋ ਗਿਆ।
ਦੂਜੀ ਵਾਰ ਟੁੱਟਿਆ। ਕੋਈ ਬਚਾਅ ਕਾਰਨਾਂ ਵਾਸਤੇ ਕੋਈ ਟੀਮਾਂ ਪਹੁੰਚੀਆਂ?
ਜਦੋਂ ਮੈਨੂੰ ਪਤਾ ਲੱਗਿਆ, ਟੀਮਾਂ ਫਿਲਹਾਲ ਐਸਡੀਓ ਸਾਹਿਬ ਹੁਣ ਪਹੁੰਚੇ ਹੈ, ਪਰ ਰਾਤ ਦਾ ਉਹਨਾਂ ਨੂੰ ਪਹੁੰਚ ਜਾਣਾ ਚਾਹੀਦਾ ਸੀ।
ਜਦੋਂ
ਇੱਕ ਤੁਹਾਡੇ ਬੈਕ ਸਾਈਡ ਘਰ ਵਿਚਾਰੇ ਨਵਾਂ ਪਾ ਹੀ ਰਹੇ ਆ ਹਜੇ, ਉਹਨਾਂ ਦਾ ਵੀ ਤਰੇੜਾਂ ਆ ਗਈਆਂ।
ਸਰ, ਨੁਕਸਾਨ ਮੈਂ ਕਹਿੰਦਾ ਕਾਫੀ ਜ਼ਿਆਦਾ ਹੋ ਗਿਆ। ਗਾਂਹ ਜਾਓਗੇ ਤੁਸੀਂ, ਅਸੀਂ ਇੰਨਾ ਵਿਧੀ ਜਾ ਕੇ ਆਏ, ਉੱਥੇ ਲੋਕਾਂ ਦਾ ਸਮਾਨ ਤੈਰੀ ਜਾਂਦਾ ਬਿਜਲੀ ਪਾਣੀ ਘਰਾਂ ਦੇ ਵਿੱਚ, ਕੰਧਾਂ ਵੀ ਦੀ ਪਾਣੀ ਵੜ ਗਿਆ।
ਇਹ ਤਾਂ ਕੁਛ ਵੀ ਨੁਕਸਾਨ ਜੀ, ਗਾਂਹ ਬਹੁਤ ਜ਼ਿਆਦਾ ਨੁਕਸਾਨ।
ਕੰਧ ਹਾਂ।
ਇਹ ਤਾਂ ਸਾਡੇ ਕੋਲੇ ਪੌਣੇ ਤਿੰਨ ਵਜੇ ਦੇ ਪਹੁੰਚੇ ਹੋਇਆ ਜੀ।
ਲੋਕਾਂ ਦੀਆਂ ਬੱਕਰੀਆਂ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਡੈਜ਼ਿਗਨੇਸ਼ਨ ਹੈ?
ਅ, ਮੇਰਾ ਨਾਮ ਸਾਹਿਲ ਸ਼ਰਮਾ ਜੀ, ਮੈਂ ਸਬ ਡਿਵੀਜ਼ਨਲ ਆਫੀਸਰ ਹਾਂ ਇੱਥੇ ਬਠਿੰਡਾ ਕਨਾਲ ਡਿਵੀਜ਼ਨ 'ਚ ਇਰੀਗੇਸ਼ਨ ਡਿਪਾਰਟਮੈਂਟ।
ਇਹ ਪਾਣੀ ਟੁੱਟਿਆ ਜੀ, ਕਿੱਥੇ ਅ, ਸੂਆ ਟੁੱਟਿਆ ਜੀ?
ਸੂਆ ਟੁੱਟਿਆ ਜੀ, ਸਾਡੇ ਇਕਤਾਲੀ ਹਜ਼ਾਰ ਬੁਰਜੀ ਤੇ ਟੁੱਟਿਆ ਹੈਗਾ ਤੇ ਇਹ ਰਾਈਟ ਬੈਂਕ ਟੁੱਟਿਆ ਸਾਡਾ ਸੂਏ ਦਾ। ਤੇ ਅਸੀਂ ਸੂਏ ਦਾ ਪਹਿਲਾਂ ਮੌਕਾ ਦੇਖ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਸਾਡਾ ਕੰਮ ਹੁੰਦਾ ਵੀ ਹੈੱਡ ਤੋਂ ਪਾਣੀ ਬੰਦ ਕਰਾਉਣਾ, ਕਮੀ ਲੈਣੀ। ਤੇ ਨਹਿਰ ਜਿਹੜੀ ਵੱਡੀ ਨਹਿਰ ਆ ਆਪਣੀ ਬਠਿੰਡਾ ਬ੍ਰਾਂਚ, ਉਹ ਵੀ ਸ਼ਹਿਰ ਵਿੱਚ ਦੀ ਗੁਜ਼ਰਦੀ ਹੈ, ਤਾਂ ਸ਼ਹਿਰ ਦੀ ਉਧਰਲੇ ਪਾਸੇ ਵੀ ਸੇਫਟੀ ਰੱਖਦੇ ਹੋਏ ਅਸੀਂ ਪਹਿਲਾਂ ਪਾਣੀ ਦੀ ਰੈਗੂਲੇਸ਼ਨ ਕੀਤੀ। ਨਾਲ ਦੀ ਨਾਲ ਪਾਣੀ ਨੂੰ ਅਸੀਂ ਹੈੱਡ ਤੋਂ ਨਿਲ ਕਰਵਾਤਾ, ਜਿਹਨੂੰ ਕਿ ਡੇਢ ਦੋ ਘੰਟੇ ਹੋ ਗਏ ਨਿਲ ਕਰਵਾਏ।
ਇਹ ਕਿੰਨੇ ਕੁ ਵਜੇ ਦਾ ਟੁੱਟਿਆ ਸਰ ਇਹ?
ਇਹ ਤਕਰੀਬਨ ਸਾਡੇ ਕੋਲੇ ਜਿਹੜੀ ਮੁੱਢਲੀ ਜਾਣਕਾਰੀ ਆਈ ਸੀ, ਤਿੰਨ ਕੁ ਵਜੇ ਆਈ ਸੀ, ਜਿਹਨੂੰ ਅਸੀਂ ਆਪਦਾ ਰੈਗੂਲਰ ਸਟਾਫ ਭੇਜ ਕੇ, ਜੇਈ ਸਾਹਿਬਾਨ ਭੇਜ ਕੇ, ਤਾਂ ਮੈਂ ਮੇਰੇ ਕੋਲੇ ਇਹ ਪੌਣੇ ਚਾਰ ਵਜੇ ਕਨਫਰਮ ਹੋ ਗਿਆ ਸੀ ਵੀ ਬਰੀਚ।
ਜਿਹੜਾ ਪਾੜ ਪੈ ਗਿਆ, ਕਿੰਨਾ ਕੁ ਵੱਡਾ ਪਾੜ ਹੈ ਜੀ?
ਇਹ ਮੈਂ ਹੁਣ ਸਾਈਟ ਵਿਜ਼ਿਟ ਕਰਕੇ ਆਇਆ ਜੀ, ਇਹ ਤਕਰੀਬਨ ਸੱਤਰ ਫੁੱਟ ਲੰਬਾ ਪਾੜ ਹੈ, ਸੱਤਰ ਤੋਂ ਅੱਸੀ।
ਇਹ ਰਿਹਾਇਸ਼ੀ ਏਰੀਆ ਕਿਹੜਾ ਜੀ?
ਸਾਈ ਨਗਰ ਹੈ ਜੀ ਇਹ।
ਅਹ ਕਿੰਨੇ ਕੁ ਮਕਾਨਾਂ 'ਚ ਪਾਣੀ ਜਾਂ ਤਕਰੀਬਨ?
ਮਕਾਨਾਂ 'ਚ ਜੀ ਦੇਖੋ ਸਰਵੇ ਕਰਨਾ ਪੈਣਾ ਹੈਗਾ, ਪਰ ਤਕਰੀਬਨ ਕਾਫੀ ਜ਼ਿਆਦਾ ਪਾਣੀ ਮਾਰ ਕਰ ਰਿਹਾ ਹੈਗਾ।
ਕੋਈ ਹੋਰ ਟੀਮਾਂ ਵੀ ਮੰਗਾਈਆਂ ਜਾ ਰਹੀਆਂ?
ਐਨਡੀਆਰਐਫ ਦੀ ਟੀਮ ਦੀ ਐਡਮਿਨਿਸਟ੍ਰੇਸ਼ਨ ਨੂੰ ਸਿਫਾਰਿਸ਼ ਕੀਤੀ ਗਈ ਹੈ, ਤਹਿਸੀਲਦਾਰ ਕੁਲਦੀਪ ਸਿੰਘ ਜੀ ਨੂੰ, ਸੈਕਟਰ ਅਫਸਰ ਵੀ ਸਾਡੇ ਨਾਲ ਮੌਜੂਦ ਨੇ ਤੇ ਸਾਡੀ ਵੀ ਸਾਰੀ ਟੀਮ ਹੈ, ਤੇ ਕੋਸ਼ਿਸ਼ ਕਰਦੇ ਹਾਂ ਜਲਦ ਤੋਂ ਜਲਦ ਇਹਨੂੰ ਟੇਕਅਪ ਕਰਨ।
ਪਾਣੀ ਰੋਕਣ 'ਚ ਕਿੰਨਾ ਕੁ ਹਜੇ ਸਮਾਂ ਲੱਗ ਰਿਹਾ ਜੀ?
ਪਾਣੀ ਦਾ ਜੀ ਦੇਖੋ ਨਿਕਾਲ ਹੀ ਹੈ ਜਿਹੜਾ ਪਾਣੀ ਨਿਕਲ ਰਿਹਾ, ਹੈੱਡ ਤੋਂ ਤਾਂ ਪਾਣੀ ਬਿਲਕੁਲ ਬੰਦ।